ਉਹ ਬੰਦੇ ਦਿਖਾਵਿਆਂ ਦੇ ਵਿੱਚ ਪੈ ਜਾਂਦੇ ਨੇ ਹਰ ਭਾਂਤ ਦੇ, ਕਿ ਲੋਕ ਮੇਰੀਆਂ ਚੀਜ਼ਾਂ ਨੂੰ ਵੇਖ ਕੇ ਤੇ ਮੇਰੇ ਵੱਲ ਆਕਰਸ਼ਿਤ ਹੋਣ ਤੇ ਮੈਨੂੰ ਪੁੱਛਣ। ਹੁਣ ਉਹਨਾਂ ਦਿਖਾਵਿਆਂ ਦੀ ਸ਼ੁਰੂਆਤ ਆਪ ਦੇ ਸਰੀਰ ਦੇ ਪਹਿਰਾਵਿਆਂ ਤੋਂ ਲੈ ਕੇ ਆਪ ਦੇ ਨਾਲ ਚੱਕੀਆਂ ਹੋਈਆਂ ਚੀਜ਼ਾਂ ਤੱਕ, ਸਾਰੀਆਂ ਚੀਜ਼ਾਂ ਤੱਕ ਆ ਜਾਂਦਾ। ਤੁਸੀਂ ਪਾਇਆ ਕੀ ਹੈ, ਉੱਥੋਂ ਗੱਲ ਸ਼ੁਰੂ ਹੋਏਗੀ ਕਿ ਲੋਕ ਇਹਨੂੰ ਕਿੱਦਾਂ ਦਾ ਆਖਦੇ ਹੈ। ਤੁਸੀਂ ਫੜਿਆ ਕੀ ਹੋਇਆ, ਉੱਥੋਂ ਸ਼ੁਰੂਆਤ ਹੋਏਗੀ ਤੇ ਤੁਸੀਂ ਸਵਾਰੀ ਕਿਹਦੇ ਤੇ ਕਰਦੇ ਹੋ, ਗੱਲ ਇੱਥੇ ਤੱਕ ਵੀ ਆਣ ਕੇ ਨਿਬੜੇਗੀ ਤੇ ਤੁਸੀਂ ਰਹਿੰਦੇ ਕਿੱਥੇ ਹੋ। ਫੋਨ ਦਿਖਾਵੇ ਦੇ ਆਧਾਰ ਤੇ ਖਰੀਦਿਆ ਜਾ ਰਿਹਾ। ਜਿੱਥੇ 20-30 ਹਜ਼ਾਰ ਨਾਲ ਵੀ ਗੁਜ਼ਾਰਾ ਹੋਏਗਾ, ਉੱਥੇ ਲੱਖ 1.5 ਲੱਖ ਖਰਚਾਂਗੇ। ਤਿਵੇਂ ਹੀ ਕੱਪੜੇ ਦਿਖਾਵੇ ਦੇ ਆਧਾਰ ਤੇ ਪਾਏ ਜਾ ਰਹੇ ਨੇ। ਉਹੀ ਚੀਜ਼ ਨੋਨ ਬ੍ਰਾਂਡਡ ਹੋਵੇ ਪਰ ਕੁਆਲਿਟੀ ਸੇਮ ਹੋਵੇ ਤੇ ਦੂਜੇ ਪਾਸੇ ਇੱਕ ਬ੍ਰਾਂਡਡ ਸੇਮ ਕੁਆਲਿਟੀ ਦਾ ਜਿਹਦੇ ਤੇ ਲੋਗੋ ਲੱਗਾ, ਰੁਪਈਆਂ ਦਾ ਜ਼ਮੀਨ ਅਸਮਾਨ ਦਾ।